ਕਿਉਂਕਿ 5 ਸਾਲ 7 ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ ਮੰਗਦੇ ਆ ਜੇ ਫਿਰ ਡੰਡੇ ਨਹੀਂ ਹੁੰਦੇ ਉਹ ਨਾਚਰੇ ਦੇ ਨਾਚਰੇ ਇਹਨਾਂ ਦੇ ਜੁੱਤੀ ਤਾਂ ਫਿਰ ਇਹ ਬਹੁਤ ਸਖਤ ਸਖਾ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ ਅਜੇ ਇਹ ਪਾਣੀ ਦਾ ਗੱਲ ਆ ਜਿਹੜੀ ਇਹ ਤਾਂ 1% ਅਜੇ ਪਹਿਲੀ ਸ਼ੁਰੂਆਤ ਹਰ ਜਦੋਂ ਸੂਬਿਆਂ ਦਾ ਲੋਕ ਜਾਂਦੇ ਸੀ ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ ਦੀਆਂ ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਆ ਪਰ ਜਿਹੜਾ ਜਦੋਂ ਗਮਾਂਡੀ ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ ਉਹ ਉਸੇ ਨਿਗਾਹ ਤੇ ਬੈਠਾ ਰਹਿੰਦਾ ਹੈ ਵੀ ਕਦ ਮੌਕਾ ਮਿਲੇ ਮੌਕੇ ਤੋਂ ਪਹਿਲਾਂ ਤਾਂ ਮੈਂ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਮੁੱਖ ਸਰਪਾਤ ਦੇ ਸਾਰੀ ਸਾਡੀ ਜ਼ਿਲ੍ਹੇ ਦੀ ਬੋਡੀ ਸਾਡੇ ਮੰਡਲਾਂ ਵੱਖ-ਵੱਖ ਸੰਸਥਾ ਆਰਗੇਨਾਈਜੇਸ਼ਨ ਭਾਜਪੀ ਦੇ ਵਿੰਗ ਦੇ ਲੀਡਰ ਸਹਿਬਾਨ ਤੇ ਸਾਡੇ ਵਰਕਰ ਸਹਿਬਾਨ ਮੈਂ ਅੱਜ ਪ੍ਰਧਾਨ ਜੀ ਦੇ ਗ੍ਰਹਿ ਵਿਖੇ ਆਇਆ ਸੀ ਆਇਆ ਤਾਂ ਕੋਈ ਮੈਂ ਨਿੱਜੀ ਪ੍ਰੋਗਰਾਮ ਸੀ ਪਰ ਸਾਡੇ ਜ਼ਿਲ੍ਹੇ ਦੇ ਬੀਜੇਪੀ ਦੇ ਪ੍ਰਧਾਨ ਨੇ ਜਿਨ੍ਹਾਂ ਦੇ ਨਾਲ ਆਰਗੇਨਾਈਜੇਸ਼ਨ ਚੱਲਦੀ ਆ ਤੇ ਇੱਥੇ ਹਾਜ਼ਰੀ ਲਵਾਉਣੀ ਵੀ ਬੜੀ ਇੰਪੋਰਟੈਂਟ ਸੀ ਕਿਉਂਕਿ ਇਹ ਬਹੁਤ ਪੁਰਾਣੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਨੇ ਲੀਡਰ ਤਾਂ ਅਲੱਗ ਗੱਲ ਆ ਪਰ ਪਾਰਟੀ ਦੇ ਜ਼ਮੀਨ ਤੋਂ ਜੁੜੇ ਹੋਏ ਇਹ ਲੋਕ ਨੇ ਸਾਰੇ ਹੁਣ ਤੁਸੀਂ ਬਿਲਕੁਲ ਠੀਕ ਗੱਲ ਕਹੀ ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ ਬਹੁਤ ਹੀ ਇੱਕ ਵਧੀਆ ਜਦੋਂ ਦੀ 370 ਖਤਮ ਹੋਇਆ ਜੰਮੂ ਕਸ਼ਮੀਰ ਐ ਲੱਗਦਾ ਸੀ ਵੀ ਰੋਜ਼ ਦੁਨੀਆ ਦੇ ਕੋਨੇ-ਕੋਨੇ ਤੋਂ ਉੱਥੇ ਲੋਕ ਜਾ ਰਹੇ ਆ ਟਿਉਲਿਪ ਪਾਰਕ ਵਰਗੇ ਚ 8 ਲੱਖ ਲੋਕ ਜਾਏ ਸੀ ਤੇ ਪਿਛਲੇ ਦਿਨਾਂ ਚ 26 ਲੱਖ ਲੋਕ ਉੱਥੇ ਸਲਾਨੀ ਗਏ ਆ ਤੇ ਸਾਰੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਇੱਕ ਦੇਖੋ ਪਹਿਲੀ ਗੱਲ ਆ ਜਦੋਂ ਰੋਜ਼ਗਾਰ ਚੱਲਦਾ ਹੈ ਜੇਬ ਚ ਪੈਸੇ ਆਉਂਦੇ ਆ ਘਰ ਚ ਤਰੱਕੀ ਹੁੰਦੀ ਆ ਤੇ ਕਿੰਨੀ ਖੁਸ਼ੀ ਆਉਂਦੀ ਹੈ ਤੇ ਉਹਨਾਂ ਦੇ ਘਰੇ ਵੀ ਦਾਣੇ ਆਉਣ ਲੱਗੇ ਸੀ ਉਹਨਾਂ ਦੇ ਘਰੇ ਵੀ ਪੈਸੇ ਆਉਣ ਲੱਗੇ ਸੀ ਤੇ ਉਹ ਖੁਸ਼ੀ ਮਹਿਸੂਸ ਕਰ ਰਹੇ ਸੀ ਉਹ ਪਿਆਰ ਮਹਿਸੂਸ ਕਰ ਰਹੇ ਸੀ ਕੰਨਿਆ ਕੁਮਾਰੀ ਤੋਂ ਗੁਜਰਾਤ ਤੋਂ ਪੰਜਾਬ ਤੋਂ ਹਰ ਜਦੋਂ ਸੂਬਿਆਂ ਤੋਂ ਲੋਕ ਜਾਂਦੇ ਸੀ ਉਹ ਰਿਸ਼ਤਾ ਬਣਦਾ ਦਿਖ ਰਿਹਾ ਸੀ ਪਾਕਿਸਤਾਨ ਨੂੰ ਠੀਕ ਆ ਅਸੀਂ ਚੀਜ਼ਾਂ ਬਹੁਤ ਰੋਕ ਸਕਦੇ ਹਾਂ ਪਰ ਜਿਹੜਾ ਜਦੋਂ ਗਮਾਂਡੀ ਜਦੋਂ ਦੇਸ਼ ਦੁਸ਼ਮਣ ਦੇਸ਼ ਹੋਵੇ ਉਹ ਉਸੇ ਨਿਗਾਹ ਤੇ ਬੈਠਾ ਰਹਿੰਦਾ ਹੈ ਵੀ ਕਦ ਮੌਕਾ ਮਿਲੇ ਚਾਹੇ ਡੇਕਡੇ ਦੇਸ਼ ਨੇ ਰਸ਼ੀਆ ਰਗੇ ਪਰ ਉਥੇ ਵੀ ਨਾਲ ਗਵਾਂਡੀ ਜਦੋਂ ਦੁਸ਼ਮਣ ਹੋਵੇ ਤਾਂ ਉਹ ਲੜਾਈ ਜਿਹੜੀ ਆ ਉਹ ਚੱਲ ਰਹੀ ਹੈ ਇਸੇ ਤਰੀਕੇ ਨਾਲ ਇਜ਼ਰਾਈਲ ਸਭ ਤੋਂ ਤਕੜਾ ਦੇਸ਼ ਆ ਉਥੇ ਵੀ ਗਵਾਂਡੀ ਮਾਰਾ ਹੋਵੇ ਤਾਂ ਉਥੇ ਵੀ ਲੜਾਈ ਚੱਲਦੀ ਆ ਆਪਣਾ ਜਿਹੜਾ ਫालतू ਮੈਂ ਸਮਝਦਾ ਵੀ ਜਿਵੇਂ ਰੋੜੇ ਮਾਰਨੇ ਹੁੰਦੇ ਪੱਥਰ ਮਾਰਨੇ ਹੁੰਦੇ ਉਹ ਉਹਨਾਂ ਦਾ ਕੰਮ ਆ ਉਹ ਮਾਰਦੇ ਪਰ ਅਸੀਂ ਬਹੁਤ ਕੁਝ ਦੇਖਣਾ ਹੁੰਦਾ ਸਾਡੇ ਦੇਸ਼ ਦੁਨੀਆ ਦੀ ਤਾਕਤ ਆ ਅਸੀਂ ਬਹੁਤ ਕੁਝ ਇੰਟਰਨੈਸ਼ਨਲ ਲੈਵਲ ਤੇ ਸਾਡੀਆਂ ਪ੍ਰਧਾਨ ਮੰਤਰੀ ਜੀ ਦੀਆਂ ਗੱਲਾਂ ਹੋ ਰਹੀਆਂ ਦੇਸ਼ਾਂ ਦੇ ਨਾਲ ਸਾਡੇ ਜਿਹੜੇ ਫੋਰਨ ਅਫੇਅਰ ਮਿਨਿਸਟਰ ਨੇ ਜੈ ਸ਼ੰਕਰ ਜੀ ਉਹ ਸਾਰੇ ਦੇਸ਼ਾਂ ਦੇ ਡਿਪਲੋਮੈਟਸ ਨੂੰ ਉਹਨਾਂ ਨੂੰ ਦਿੱਲੀ 'ਚ ਮਿਲ ਰਹੇ ਆ ਐਨਐਸਏ ਸਾਡੇ ਡਿਵਾਲਤ ਸਾਹਿਬ ਉਹ ਅਲੱਗ ਮੀਟਿੰਗਾਂ ਕਰ ਰਹੇ ਆ ਅਸੀਂ ਸਾਰੀ ਦੁਨੀਆ ਨੂੰ ਨਾਲ ਲੈ ਕੇ ਦੁਨੀਆ ਦਾ ਵਿਸ਼ਵਾਸ ਨਾਲ ਲੈ ਕੇ ਜੋ ਵੀ ਕਰਨਾ ਹੈ ਉਹ ਤਾਕਤ ਬਣਾ ਕੇ ਕੰਮ ਕਰਨਾ ਹੈ ਉਹ ਕਾਇਰਾਂ ਵਾਂਗੂ ਥੋੜੀ ਕਰਨਾ ਅੱਜ ਪਹਿਲੀ ਵਾਰ ਇਹ ਦੇਖਿਆ ਜਿਹਦੇ ਘਰੇ ਦੇਖੋ ਜਾਨ ਚਲੀ ਜਾਵੇ ਉਹ ਤੋਂ ਵੱਡੀ ਗੱਲ ਨਹੀਂ ਪਰ ਇਹ ਜਾਨਾਂ ਸ਼ਹਾਦਤਾਂ ਸਾਡੇ ਦੇਸ਼ ਦੀਆਂ ਇਹ ਫੌਜੀਆਂ ਦੀਆਂ ਪੈਰਾਮਿਲਟਰੀ ਫੋਰਸਿਸ ਦੇ ਲਗਾਤਾਰ ਬਾਰਡਰ ਤੇ ਹੁੰਦੀਆਂ ਪਰ ਜਿਹੜੀ ਮੈਂ ਦੂਜੀ ਗੱਲ ਕਹੀ ਆ ਵੀ ਹਰ ਦੁਨੀਆ ਦਾ ਦੇਸ਼ ਕੋਈ ਅਤਵਾਦੀ ਸੰਗਠਨ ਹੋਣ ਕਿਤੇ ਕਿਸੇ ਉਹ ਅਲੱਗ ਗੱਲ ਆ ਪਰ ਇੱਕ ਵੀ ਕਿਸੇ ਐਸਾ ਦੇਸ਼ ਨਹੀਂਗਾ ਜਿਨੇ ਸਾਡੇ ਦੇਸ਼ ਨਾਲ ਕਿਸ ਮੋਕੇ ਨਹੀਂ ਖੜਾ ਇਹ ਬਹੁਤ ਸਖਤ ਸਿਕਾ ਇਹਨਾਂ ਨੂੰ ਕਾਰਵਾਈ ਕੀਤੀ ਜਾਊਗੀ ਅਜੇ ਇਹ ਪਾਣੀ ਦਾ ਗੱਲ ਆ ਜਿਹੜੀ ਇਹ ਤਾਂ 1% ਅਜੇ ਪਹਿਲੀ ਸ਼ੁਰੂਆਤ ਇਸ ਕਰਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਹੀ ਪੈਂਦਾ ਕਿਉਂਕਿ 5 ਸਾਲ 7 ਸਾਲ ਬਾਅਦ ਇਹ ਜਿਵੇਂ ਇਹਨਾਂ ਨੂੰ ਡੋਜ਼ ਦੇਣੀ ਪੈਂਦੀ ਹੈ ਮੰਗਦੇ ਆ ਇਹ ਫਿਰ ਢੰਡੇ ਨਹੀਂ ਹੁੰਦੇ ਉਹ ਨਕਰ ਨਕਰ ਇਹਨਾਂ ਦੇ ਜੁੱਤੀ ਦਾ ਫਿਰ ਦਾ ਸਵਾਲ ਹੈਗਾ ਵੇਖੋ ਚਰਚਾ ਚੱਲ ਰਹੀ ਹੈ ਜੀ ਉਹ ਬਟ ਦੇ ਨਾਲ ਜਿਹੜੇ ਕਿਸਾਨਾਂ ਨੂੰ ਕਿਹਾ ਨਹੀਂ ਨਹੀਂ ਉਹ ਗਲਤ ਖਬਰ ਗਲਤ ਬਿਲਕੁਲ ਜੀ ਦੀ ਡਿਮਾਂਡ ਸੀ ਜੀ ਆਹ ਦਾ ਬੋਟਰੀ ਕੋਲੇ ਵਾਲੀ ਜਿਮਾਰ ਜਾਂਦਾ ਦੇਖੋ ਮੇਰੇ ਕੋਲ ਰੇਲਵੇ ਮਿਨਿਸਟਰੀ ਆ ਬਹੁਤ ਤੁਸੀਂ ਇਹ ਟੁਕਮਾ ਸਵਾਲ ਕੀਤਾ ਹੈ ਜੀ ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਕੋਈ ਰੇਲ ਮਿਨਿਸਟਰ ਨਹੀਂ ਰਿਹਾ ਜੀ ਰੇਲਵੇ ਪੱਖੋਂ ਪੰਜਾਬ ਬੜੇ ਵੱਡੇ ਲੈਵਲ ਤੇ ਇਗਨੋਰ ਹੋਇਆ ਹੈ ਇਹ ਇੱਕ ਵੀ ਸ਼ੱਕ ਨਹੀਂ ਛੋਟੀ ਸਟੇਟ ਆ ਬਹੁਤ ਤਰੀਕੇ ਨਾਲ ਰੇ ਹਾਈਵੇਜ਼ ਮੰਡੀ ਕਰਨ ਨਾਲ ਛੋਟੀਆਂ ਅੰਦਰਲੀਆ ਪਿੰਡਾਂ ਦੀਆਂ ਸੜਕਾਂ ਸ਼ਹਿਰਾਂ ਦੀਆਂ ਸੜਕਾਂ ਤੇ ਇੱਕ ਆਪਣੇ ਖੁਸ਼ਹਾਲੀ ਬਹੁਤ ਚਿਰ ਤੋਂ ਆ ਤੇ ਹਰ ਦੇ ਕੋਲ ਗੱਡੀ ਦੋ ਪਹੀਆ ਵਾਈਕਲ ਹਰ ਚੀਜ਼ ਜਿਹੜੀ ਆ ਸਹੂਲਤ ਬਹੁਤ ਪਹਿਲਾਂ ਦੀਆਂ ਨੇ ਇਸ ਕਰਕੇ ਟ੍ਰੇਨ ਦੀ ਰੇਲ ਦੀ ਕੋਈ ਜ਼ਰੂਰਤ ਘੱਟ ਪਈ ਆ ਪਰ ਅੱਜ ਪੋਲਿਊਸ਼ਨ ਅੱਜ এনਵਾਇਰਨਮੈਂਟ ਨੂੰ ਦੇਖਦੇ ਹੋਏ ਅੱਜ ਅਸੀਂ ਗੱਡੀਆਂ ਕਾਰਾਂ ਸਕੂਟਰ ਉਹਨਾਂ ਦਾ ਵਰਤੋਂ ਅਗਲੇ ਆਉਣ ਵਾਲੇ ਦਿਨਾਂ 'ਚ ਘੱਟ ਕਰਨੀ ਆ।